ਔਰ ਉੱਥੇ ਸੁੱਤੇ ਪਏ ਜਿਹੜੇ ਸਿੰਘ ਅੰਦਰ ਗੁਰੂ ਘਰ ਦੇ ਵਿੱਚ ਸੀਗੇ, ਉਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ ਹੈ ਔਰ ਉਹਨਾਂ ਨੂੰ ਬੁਰੀ ਤਰ੍ਹਾਂ ਵੱਢਿਆ ਜਾਂਦਾ ਹੈ। ਕਈ ਇਸ ਵੇਲੇ ਸੀਰੀਅਸ ਨੇ ਹਸਪਤਾਲ 'ਚ, ਕਈ ਲਾਪਤਾ ਨੇ ਔਰ ਪੁਲਿਸ ਜਿਹੜੀ ਹੈ ਉਹ ਕਾਰਵਾਈ ਜੋ ਬਣਦੀ ਹੈ ਉਹ ਨਹੀਂ ਕਰਦੀ ਪਈ। ਬਾਹਰ ਬੈਠ ਕੇ ਉਹਨਾਂ ਦਾ ਕਬਜ਼ਾ ਪੱਕਾ ਕਰਾ ਰਹੀ ਹੈ ਔਰ ਜਿਹੜੀਆਂ ਦਫਾਵਾਂ ਦੇ ਵਿੱਚ ਐਫ ਆਈ ਆਰ ਹੋਣੀ ਚਾਹੀਦੀ, ਉਹ ਨਹੀਂ ਕਰਦੀ ਪਈ।
ਤੁਸੀਂ ਵੇਖ ਰਹੇ ਹੋ Punjabi Breaking News. ਕਿਸਾਨ ਇਹ ਸਿੰਘ ਸਾਹਿਬ ਨੇ, ਜੀਕੇ ਸਿੰਘ ਸਾਹਿਬ ਨੇ, ਇਹਨਾਂ ਨੇ ਜਵਾਬ ਦਿੱਤੇ ਹੋਏ ਹਨ ਤੇ ਐਸਜੀਪੀਸੀ ਦੇ ਬਾਰੇ ਵੀ ਕਿਹਾ ਹੈ ਕਿ ਉਹਨਾਂ ਨੇ ਵੀ ਹੁਣ ਵੱਡਾ ਫੈਸਲਾ ਕਰਨਾ ਹੈ ਇਹ ਮਾਮਲੇ ਉੱਤੇ। ਤੇ ਧਾਮੀ ਸਾਹਿਬ ਬਾਰੇ ਵੀ ਉਹਨਾਂ ਨੇ ਕਿਹਾ ਹੈ ਕਿ ਇਹ ਰਾਜਸਥਾਨ ਮਾਮਲੇ ਉੱਤੇ ਜਿਹੜਾ ਸੁੱਤੇ ਪਏ ਸਿੰਘਾਂ ਤੇ ਬੱਚਿਆਂ ਉੱਤੇ ਹਮਲਾ ਹੋਇਆ ਹੈ, ਮੋਦੀ ਸਰਕਾਰ ਦੇ ਮਿਲੀ ਭੁਗਤ ਦੇ ਅਨੁਸਾਰ ਇਲਜ਼ਾਮ ਲਗਾਏ ਗਏ ਹਨ। ਇਹ ਸਾਰੇ ਮਾਮਲੇ ਉੱਤੇ ਹੁਣ ਸਿੰਘ ਸਾਹਿਬ ਨੇ ਜਵਾਬ ਦਿੱਤੇ ਹਨ ਤੇ ਧਾਮੀ ਸਾਹਿਬ ਨੇ ਕੀ ਕਿਹਾ ਤੇ ਅਕਾਲ ਤਖਤ ਸਾਹਿਬ ਤੋਂ ਕੀ ਸੁਨੇਹਾ ਆਇਆ ਹੈ ਇਹ ਮਾਮਲੇ ਬਾਰੇ, ਇਹਦੇ ਬਾਰੇ ਅੱਗੇ ਤੁਹਾਨੂੰ ਸੁਣਾਉਂਦੇ ਆ। ਤੇ ਪਾਰਲੀਮੈਂਟ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਇਸ ਮਾਮਲੇ ਉੱਪਰ ਕੀ ਜਵਾਬ ਦਿੱਤਾ ਹੈ, ਉਹ ਵੀ ਤੁਹਾਨੂੰ ਅੱਗੇ ਸੁਣਨ ਨੂੰ ਮਿਲੇਗਾ। ਤੇ ਇਸ ਮਾਮਲੇ ਵਿੱਚ ਰਾਜਸਥਾਨ ਸਰਕਾਰ ਨੇ ਕਹਿ ਰਹੇ ਹਨ ਕਿ ਸਕੂਲ ਵੀ ਬੰਦ ਕਰ ਦਿੱਤੇ ਹਨ ਉੱਥੇ ਦੇ ਏਰੀਏ ਦੇ, ਜਿਹੜਾ ਵੀ ਖੇਤਰ ਪੈਂਦਾ ਹੈ ਜਿੱਥੇ ਇਹ ਘਟਨਾ ਵਾਪਰੀ ਹੈ ਮਹਿਤਾਬਗੜ੍ਹ ਵਿੱਚ, ਉੱਥੇ ਦੇ ਸਕੂਲ ਵੀ ਬੰਦ ਕਰ ਦਿੱਤੇ ਗਏ ਹਨ ਤੇ ਭਾਰੀ ਮਾਤਰਾ ਵਿੱਚ ਫੌਜ ਤੈਨਾਤ ਕਰ ਦਿੱਤੀ ਗਈ ਹੈ। ਪਹਿਲੇ ਸਿੰਘ ਸਾਹਿਬ ਤੋਂ ਸੁਣੋ ਇਹ ਕੀ ਕਹਿ ਰਹੇ ਹਨ ਇਸ ਮਾਮਲੇ ਬਾਰੇ।
ਮੈਂ ਸਮਝਦਾ ਵਾਂ ਕਿ ਸਾਰੀ ਸਿੱਖ ਕੌਮ ਨੂੰ ਇਸ ਦਾ ਨੋਟਿਸ ਲੈਣਾ ਚਾਹੀਦਾ ਹੈ। ਧਾਮੀ ਸਾਹਿਬ ਦਾ ਬਿਆਨ ਆਇਆ ਸੀਗਾ ਅੱਜ ਤੋਂ ਦੋ ਦਿਨ ਪਹਿਲੇ, ਜਿਹੜੇ ਐਸਜੀਪੀਸੀ ਦੇ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ, ਕਿ ਅਕਾਲ ਤਖਤ ਸਾਹਿਬ ਫੈਸਲਾ ਕਰੇਗਾ ਇਸ ਗੁਰੂ ਘਰ ਦੇ ਵਿੱਚ ਜੋ ਵੀ ਮਸਲਾ ਹੈਗਾ, ਲੇਕਿਨ ਉਹਦੀ ਵੇਟ ਨਹੀਂ ਕੀਤੀ ਗਈ। ਸਰਕਾਰ ਨੇ, ਪ੍ਰਸ਼ਾਸਨ ਨੇ ਮਿਲ ਕੇ ਹਮਲਾ ਕਰਾਇਆ। ਜ਼ਿੰਮੇਵਾਰ ਹੈ ਉੱਥੋਂ ਦੀ ਸਰਕਾਰ ਜਿਹੜੀ ਰਾਜਸਥਾਨ ਦੀ ਹੈ। ਔਰ ਮੈਂ ਸਮਝਦਾ ਕਿ ਬਣਦੀ ਕਾਰਵਾਈ ਹਮਲਾਵਰਾਂ ਤੇ ਹੋਣੀ ਚਾਹੀਦੀ ਹੈ, ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਉਹਨਾਂ ਦੇ ਉੱਤੇ ਬਣਦੀ ਦਫਾ ਲੱਗਣੀ ਚਾਹੀਦੀ ਹੈ ਔਰ ਇਹ ਗੁਰੂ ਘਰ ਆਜ਼ਾਦ ਹੋਣਾ ਚਾਹੀਦਾ ਹੈ। ਇਹ ਸਰਕਾਰੀ ਬੰਦਿਆਂ ਦੇ ਕਬਜ਼ੇ 'ਚ ਨਹੀਂ ਰਹਿ ਸਕਦਾ। ਇਹ ਜਿਹੜੀ ਕਮੇਟੀ ਉੱਥੇ ਰਜਿਸਟਰਡ ਕਮੇਟੀ ਹੈ, ਚੁਣੀ ਹੋਈ ਕਮੇਟੀ ਹੈ, ਇਹ ਉਹਨਾਂ ਦੇ ਕਬਜ਼ੇ 'ਚ ਜਾਣਾ ਚਾਹੀਦਾ। ਅਕਾਲ ਤਖਤ ਸਾਹਿਬ ਇਹਦਾ ਫੈਸਲਾ ਕਰੇਗਾ। ਅਸੀਂ ਉੱਥੋਂ ਦੀ ਸੰਗਤ ਦੇ ਨਾਲ, ਉੱਥੋਂ ਦੀ ਕਮੇਟੀ ਦੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਕੇ ਸਾਹਿਬ ਨੇ ਤਾਂ ਇਹ ਜਵਾਬ ਦੇ ਦਿੱਤਾ ਕਿ ਅਕਾਲ ਤਖਤ ਸਾਹਿਬ ਹੁਣ ਇਸ ਦੇ ਉੱਤੇ ਫੈਸਲਾ ਕਰੇਗਾ ਉੱਥੋਂ ਦੀ ਕਮੇਟੀ ਬਾਰੇ। ਤੇ ਇੱਥੇ ਹੁਣ ਰਾਜਸਥਾਨ ਸਰਕਾਰ ਨੇ ਇਹ ਘਟਨਾ ਤੋਂ ਬਾਅਦ ਕੀ ਕੀ ਕੀਤਾ ਹੈ, ਉਹ ਦੱਸ ਦਿੰਦੇ ਹਾਂ। ਰਾਜਸਥਾਨ ਦੇ ਹਨੂੰਮਾਨ ਗੜ੍ਹ 'ਚ ਗੁਰਦੁਆਰਾ ਸਾਹਿਬ ਤੇ ਕਬਜ਼ੇ ਨੂੰ ਲੈ ਕੇ ਹਿੰਸਕ ਝੜਪ ਹੋਈ ਸੀ। ਇੱਕ ਧਿਰ ਦੇ ਹਮਲੇ 'ਚ ਬੱਚਿਆਂ ਸਮੇਤ ਅੱਠ ਲੋਕ ਜ਼ਖਮੀ ਹੋਏ ਹਨ। ਕਹਿ ਰਹੇ ਹਨ ਕਿ ਪ੍ਰਸ਼ਾਸਨ ਨੇ, ਉੱਥੋਂ ਦੇ ਪ੍ਰਸ਼ਾਸਨ ਨੇ ਤਣਾਅਪੂਰਨ ਸਥਿਤੀ ਦੇ ਮੱਦੇਨਜ਼ਰ ਧਾਰਾ ਇੱਕ ਸੌ ਤਰੇਹਠ ਲਾਗੂ ਕਰ ਦਿੱਤੀ ਹੈ ਤੇ ਉਸ ਖੇਤਰ ਦੇ ਸਾਰੇ ਸਕੂਲਾਂ ਨੂੰ ਬੰਦ ਕਰਨ ਦਾ ਹੁਕਮ ਦਿੱਤਾ ਗਿਆ ਹੈ ਤੇ ਭਾਰੀ ਪੁਲਿਸ ਫੋਰਸ ਵੀ ਤੈਨਾਤ ਕਰ ਦਿੱਤੀ ਗਈ ਹੈ। ਲੰਮੇ ਸਮੇਂ ਤੋਂ ਚੱਲ ਰਿਹਾ ਹੈ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ 'ਚ ਪ੍ਰਬੰਧਕ ਕਮੇਟੀ ਦਾ ਇਹ ਵਿਵਾਦ ਹੈ। ਸ਼ੁੱਕਰਵਾਰ ਅੱਸੀ ਤੋਂ ਵੱਧ ਲੋਕਾਂ ਨੇ ਗੁਰਦੁਆਰੇ 'ਚ ਵੜ ਕੇ ਕਬਜ਼ੇ ਦੀ ਕੀਤੀ ਸੀ ਕੋਸ਼ਿਸ਼। ਇਹ ਵਾਲੇ ਗੁਰਦੁਆਰੇ ਸਾਹਿਬ ਦੀ ਤੁਸੀਂ ਫੋਟੋ ਵੀ ਵੇਖ ਸਕਦੇ ਹੋ ਤੇ ਜ਼ਖਮੀ ਪਏ ਹੋਏ ਮਰੀਜ਼ਾਂ ਦੀਆਂ ਫੋਟੋਆਂ ਵੀ ਤੁਸੀਂ ਵੇਖ ਸਕਦੇ ਹੋ। ਇਹ ਤਾਂ ਰਾਜਸਥਾਨ ਦੀ ਸਰਕਾਰ ਨੇ ਜੋ ਕੰਮ ਕੀਤੇ ਹਨ ਇਹ ਘਟਨਾ ਤੋਂ ਬਾਅਦ ਉਸ ਦੀ ਜਾਣਕਾਰੀ ਹੈ। ਹੁਣ ਤੁਹਾਨੂੰ ਦੱਸਦੇ ਹਾਂ, ਪਾਰਲੀਮੈਂਟ ਮੈਂਬਰ, ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ, ਜੋ ਕਿ ਭਾਈ ਅੰਮ੍ਰਿਤਪਾਲ ਦੇ ਸਾਥੀ ਹਨ, ਉਹਨਾਂ ਨੇ ਇਸ ਮਾਮਲੇ ਉੱਤੇ, ਇਸ ਘਟਨਾ ਉੱਤੇ ਕੀ ਜਵਾਬ ਦਿੱਤਾ ਹੈ। ਆਸੋ ਕਹਿ ਰਹੇ ਹਨ ਕਿ ਗੁਰਦੁਆਰਾ ਮਹਿਤਾਬਗੜ੍ਹ ਗੋਲੂਵਾਲਾ ਤੇ ਅੱਧੀ ਰਾਤ ਨੂੰ ਹਮਲਾ ਹੋਇਆ, ਕੰਧਾਂ ਟੱਪ ਕੇ ਅਣਪਛਾਤੇ ਹਥਿਆਰਬੰਦ ਲੋਕ ਅੰਦਰ ਵੜੇ। ਕਈ ਸੁੱਤੇ ਹੋਏ ਸਿੰਘਾਂ ਦੇ ਸੱਟਾਂ ਵੱਜੀਆਂ, ਜਿਨ੍ਹਾਂ ਵਿੱਚ ਦਸ ਦਸ ਸਾਲ ਦੇ ਮਾਸੂਮ ਬੱਚੇ ਅਤੇ ਕਈ ਸਿੰਘਾਂ ਦੇ ਵੀ ਸੱਟਾਂ ਵੱਜੀਆਂ, ਜੋ ਕਿ ਹੁਣ ਹਸਪਤਾਲ ਵਿੱਚ ਦਾਖਲ ਹਨ। ਜੇਰੇ ਇਲਾਜ ਉਹਨਾਂ ਨੂੰ ਖੂਨ ਦੀਆਂ ਉਲਟੀਆਂ ਆ ਰਹੀਆਂ ਹਨ ਅਤੇ ਕਈਆਂ ਦੀ ਹਾਲਤ ਬਹੁਤ ਗੰਭੀਰ ਹੈ। ਮੈਂ ਰਾਜਸਥਾਨ ਪ੍ਰਸ਼ਾਸਨ ਨੂੰ ਅਪੀਲ ਕਰਦਾ ਹਾਂ, ਇਹਨਾਂ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਸਖਤ ਤੋਂ ਸਖਤ ਸੰਘਰਸ਼ ਵਿੱਢਿਆ ਜਾਵੇਗਾ। ਸਰਬਜੀਤ ਸਿੰਘ ਖਾਲਸਾ ਨੇ ਤਾਂ ਇਹ ਗੱਲ ਕਹਿ ਦਿੱਤੀ ਹੈ ਕਿ ਅਸੀਂ ਵੱਡਾ ਸੰਘਰਸ਼ ਕਰਾਂਗੇ ਜੇ ਇਸ ਮਾਮਲੇ ਵਿੱਚ ਦੋਸ਼ੀਆਂ ਨੂੰ ਸਖਤ ਤੋਂ ਸਖਤ ਕਾਰਵਾਈ ਨਹੀਂ ਹੋਈ। ਜਿੱਥੇ ਰਾਜਸਥਾਨ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ, ਦੂਜੇ ਪਾਸੇ ਮੋਦੀ ਸਾਹਿਬ ਨੇ ਸਿੱਕੇ ਲਾਂਚ ਕੀਤੇ ਹਨ, ਜਿਸ ਵਿੱਚ ਪੁਰਾਣੀਆਂ ਫੋਟੋਆਂ ਹਟਾ ਕੇ ਭਾਰਤ ਮਾਤਾ ਦੀ ਫੋਟੋ ਲਗਾਈ ਗਈ ਹੈ ਤੇ ਨਾਲ ਹੀ ਆਰ ਐਸ ਐਸ ਦੀ ਵੀ ਵਿੱਚ ਬੰਦਿਆਂ ਦੀ ਫੋਟੋ ਲਗਾਈ ਗਈ ਹੈ। ਤੁਸੀਂ ਸਿੱਕਾ ਵੀ ਵੇਖ ਸਕਦੇ ਹੋ। ਮੋਦੀ ਸਾਹਿਬ ਵੱਲੋਂ ਇਹ ਸਿੱਕਾ ਲਾਂਚ ਕੀਤਾ ਗਿਆ ਤੇ ਇਸ ਉੱਤੇ ਲੋਕਾਂ ਨੇ ਕਾਫੀ ਭੱਦੇ ਕਮੈਂਟ ਕੀਤੇ ਹਨ। ਕਹਿ ਰਹੇ ਹਨ ਕਿ ਭਾ ਦੇਖ ਸਕਦੇ ਹੋ ਤੁਸੀਂ, ਅਮਰੀਕ ਸਿੰਘ ਨੇ ਕਿਹਾ ਕਿ ਭਾਰਤ ਮਾਤਾ ਦੇ ਸਿੱਕੇ ਨੂੰ ਕਸਾਈ ਮੀਟ ਵਾਲਾ, ਆਂਡੇ ਵਾਲਾ, ਬੀੜੀ ਸਿਗਰਟ ਤੰਬਾਕੂ ਵਾਲਾ ਵੀ ਹੱਥ ਲਾਵੇਗਾ, ਜੋ ਕਿ ਬਹੁਤ ਬੁਰਾ ਹੈ। ਭਾਰਤ ਮਾਤਾ ਜੀ ਦੇ ਅੱਗੇ ਆਇਆ ਹੈ ਹਿਮਾਂਸ਼ੂ ਸ਼ਰਮਾ ਨੇ ਕੀਤਾ ਹੈ, ਭਾਰਤ ਮਾਤਾ ਜੀ ਦੇ ਨਾਲ ਆਰ ਐਸ ਐਸ ਦੇ ਵਲੰਟੀਅਰ ਦੀ ਵੀ ਫੋਟੋ ਲਗਾਈ ਹੈ, ਇਹ ਕੀ ਚੱਕਰ ਪੈ ਗਿਆ ਹੈ? ਅੱਗੇ ਜੱਗੀ ਰਾਣਾ ਨੇ ਕਿਹਾ ਕਿ ਆਰ ਐਸ ਐਸ ਕਾ ਨੇਮ ਹੈ ਤੇ ਇਮੋਜੀ ਉਹਨੇ ਸਮਾਈਲ ਵਾਲੇ ਲਗਾਏ ਹੋਏ ਹਨ। ਅੱਗੇ ਅਜੀਤ ਸਿੰਘ ਨੇ ਕਿਹਾ ਕਿ ਇਹ ਉਹੀ ਆਰ ਐਸ ਐਸ ਹੈ ਜਿਸ ਨੇ ਦੇਸ਼ ਦਾ ਝੰਡਾ ਆਪਣੀ ਸ਼ਾਖਾ ਤੇ ਨਹੀਂ ਲਹਿਰਾਇਆ ਸੀ। ਕਹਿ ਰਹੇ ਹਨ ਕਿ ਇਹ ਉਹੀ ਆਰ ਐਸ ਐਸ ਹੈ ਜਿਹਨੇ ਬੀਜੇਪੀ ਦੇ ਮਤਲਬ ਜਦੋਂ ਤਿਰੰਗਾ ਝੰਡਾ ਲਹਿਰਾਉਣ ਦੀ ਗੱਲ ਹੋਈ ਸੀ ਤਾਂ ਇਹਨਾਂ ਨੇ ਆਪਣੇ ਉੱਥੇ ਜੋ ਹੁੰਦੇ ਹਨ ਉਹਨਾਂ ਉੱਤੇ ਕੋਠਿਆਂ ਉੱਤੇ ਮਤਲਬ ਤਿਰੰਗਾ ਝੰਡਾ ਨਹੀਂ ਲਹਿਰਾਇਆ ਸੀ ਤੇ ਤੁਸੀਂ ਇਹਨਾਂ ਦੇ ਫੋਟੋ ਸਿੱਕਿਆਂ ਉੱਤੇ ਲਗਾ ਰਹੇ ਹੋ, ਜੋ ਕਿ ਬਹੁਤ ਗਲਤ ਹੈ। ਅੱਗੇ ਹਰਵਿੰਦਰ ਸਿੰਘ ਨੇ ਕਿਹਾ ਕਿ very bad you mental, mental ਕਹਿ ਰਹੇ ਹਨ ਮੋਦੀ ਸਾਹਿਬ ਨੂੰ, ਤੇ best Congress, Jawahar Lal Nehru best, ਇਸ ਤਰ੍ਹਾਂ ਕਹਿ ਕੇ ਮੋਦੀ ਸਾਹਿਬ ਦਾ ਨਿੰਦਿਆ ਕਰ ਰਹੇ ਹਨ। ਇਹ ਸਾਰੇ ਮਾਮਲੇ ਉੱਤੇ ਤੁਹਾਡਾ ਕੀ ਵਿਚਾਰ ਹੈ? ਤੁਸੀਂ ਵੀ ਆਪਣੀ ਰਾਏ ਜ਼ਰੂਰ ਦੱਸਿਓ। ਤੇ ਅੱਗੇ ਹੁਣ ਵੇਖੋ, ਫੌਜ ਮੁਖੀ, ਭਾਰਤੀ ਫੌਜ ਮੁਖੀ ਨੇ ਆਪਰੇਸ਼ਨ ਸਿੰਦੂਰ ਬਾਰੇ ਇਹ ਬਿਆਨ ਦਿੱਤਾ ਹੈ। ਆਖ ਰਹੇ ਹਨ ਭਾਰਤੀ ਫੌਜ ਮੁਖੀ ਜੇ ਪਾਕਿਸਤਾਨ ਨੂੰ ਚੇਤਾਵਨੀ ਦੇ ਰੂਪ ਵਿੱਚ ਇਹ ਆਖ ਰਹੇ ਹਨ ਕਿ ਇਸ ਵਾਰ ਅਸੀਂ ਪਾਕਿਸਤਾਨ ਨੂੰ ਨਕਸ਼ੇ ਤੋਂ ਮਿਟਾ ਦੇਵਾਂਗੇ, ਸੰਯਮ ਨਹੀਂ ਵਰਤਾਂਗੇ, ਸਬਰ ਨਹੀਂ ਵਰਤਾਂਗੇ। ਸਿੱਧਾ ਹੀ ਕਹਿ ਦਿੱਤਾ, ਪਾਕਿਸਤਾਨ ਨਕਸ਼ੇ ਵਿੱਚ ਆਪਣੀ ਜਗ੍ਹਾ ਬਣਾਈ ਰੱਖਣਾ ਚਾਹੁੰਦਾ ਹੈ ਤਾਂ ਅੱਤਵਾਦ ਨੂੰ ਰੋਕ ਦੇਵੇ। ਤੁਸੀਂ ਜਾਣਦੇ ਹੀ ਹੋ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਹੁਣ ਕ੍ਰਿਕਟ ਮੈਚ ਜਿਹੜੇ ਹੋਏ ਸਨ, ਉਸ ਵਿੱਚ ਵੀ ਹੱਥ ਨਹੀਂ ਮਿਲਾਇਆ ਗਿਆ। ਉੱਥੋਂ ਦੀ ਜਿਹੜੀ B C C I cricket ਮਤਲਬ ਮਹਿਕਮਾ ਹੈ, ਉਸਨੇ ਇਹ ਪਾਲਿਸੀ ਰੱਖੀ ਹੈ ਕਿ ਪਾਕਿਸਤਾਨ ਦੇ ਖਿਡਾਰੀਆਂ ਨਾਲ ਹੱਥ ਨਹੀਂ ਮਿਲਾਉਣੇ, ਕਿਉਂਕਿ ਇਹਨਾਂ ਦੇ ਜਿਹੜੇ ਕੰਮ ਹੋਏ ਸਨ, ਇਹਨਾਂ ਨੇ ਪਹਿਲਗਾਮ ਅਟੈਕ ਵਿੱਚ ਬਹੁਤ ਹੀ ਜ਼ਿਆਦਾ ਬੇਕਸੂਰ ਲੋਕਾਂ ਦੀ ਹੱਤਿਆ ਕੀਤੀ ਸੀ ਅੱਤਵਾਦੀਆਂ ਨੇ। ਇਸ ਤੋਂ ਬਾਅਦ ਇਹ ਕੰਮ ਕੀਤਾ ਗਿਆ ਹੈ, ਪਰੰਤੂ ਮੈਚ ਖੇਡ ਲਿਆ ਗਿਆ ਹੈ ਤੇ ਭਾਰਤ ਜਿੱਤ ਵੀ ਗਿਆ ਹੈ। ਤੇ ਹੁਣ ਪੰਜ ਅਕਤੂਬਰ ਨੂੰ ਔਰਤਾਂ ਦਾ ਵੀ ਪਾਕਿਸਤਾਨ ਨਾਲ ਮੈਚ ਹੋਵੇਗਾ, ਉਸ ਵਿੱਚ ਵੀ ਇਹ ਪਾਲਿਸੀ ਰੱਖੀ ਗਈ ਹੈ ਕਿ ਉਹ ਹੈਂਡ ਸ਼ੇਕ ਨਹੀਂ ਕਰਨਗੇ, ਹੱਥ ਨਹੀਂ ਮਿਲਾਉਣਗੇ। ਤੇ ਦੂਜੇ ਪਾਸੇ ਭਾਰਤੀ ਫੌਜ ਮੁਖੀ ਨੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਹੁਣ ਇਹ ਚੇਤਾਵਨੀ ਦਿੱਤੀ ਹੈ ਕਿ ਜਲਦੀ ਤੋਂ ਜਲਦੀ ਪਾਕਿਸਤਾਨ ਆਪਣੇ ਅੱਤਵਾਦ ਨੂੰ ਰੋਕ ਦੇਵੇ, ਨਹੀਂ ਤਾਂ ਉਸ ਦਾ ਨਕਸ਼ੇ ਵਿੱਚੋਂ ਨਾਮੋ ਨਿਸ਼ਾਨ ਮਿਟਾ ਦੇਵਾਂਗੇ। ਇਸ ਉੱਤੇ ਹੁਣ ਪਾਕਿਸਤਾਨ ਦੇ ਵੱਲੋਂ ਕੀ ਜਵਾਬ ਆਉਂਦਾ ਹੈ, ਉਹ ਹਾਲੇ ਸੁਣਨ ਨੂੰ ਮਿਲੇਗਾ ਬਾਅਦ ਵਿੱਚ, ਪਰੰਤੂ ਆਪਣੇ ਫੌਜ ਦੇ ਮੁਖੀ ਨੇ ਇਸ ਤਰ੍ਹਾਂ ਚੇਤਾਵਨੀ ਦੇ ਦਿੱਤੀ ਹੈ ਜੀ ਅੱਤਵਾਦ ਨੂੰ ਰੋਕੋ ਜਲਦੀ ਤੋਂ ਜਲਦੀ। ਜੇ ਹੁਣ ਪੰਜਾਬ ਉੱਤੇ ਜਾਂ ਪੂਰੇ ਇੱਥੇ ਇੰਡੀਆ ਵਿੱਚ ਕਿਤੇ ਵੀ ਗਲਤੀ ਨਾਲ ਵੀ ਕੋਈ ਅੱਤਵਾਦੀ ਘਟਨਾ ਵਾਪਰ ਗਈ ਤਾਂ ਤੁਹਾਡਾ ਨਾਮੋ ਨਿਸ਼ਾਨ ਨਕਸ਼ੇ ਤੋਂ ਮਿਟਾ ਦੇਣਾ ਹੈ, ਕੋਈ ਵੀ ਸਬਰ ਸੰਯਮ ਨਹੀਂ ਵਰਤਣਾ। ਭਾਰਤੀ ਫੌਜ ਮੁਖੀ ਨੇ ਸਿੱਧੀ ਚੇਤਾਵਨੀ ਦਿੱਤੀ ਹੈ ਪਾਕਿਸਤਾਨ ਨੂੰ। ਕਹਿ ਰਹੇ ਹਨ ਕਿ ਹੁਣ ਨਹੀਂ ਸਬਰ ਸੰਯਮ ਵਰਤਾਂਗੇ, ਬਹੁਤ ਵੇਖ ਲਿਆ, ਬਹੁਤ ਅੱਤਵਾਦ ਨੂੰ ਸਹਿ ਲਿਆ, ਹੁਣ ਇਹ ਕੰਮ ਨਹੀਂ ਸਹਾਂਗੇ, ਸਾਡੇ ਵੀ ਸਬਰ ਦੇ ਬੰਨ੍ਹ ਟੁੱਟ ਚੁੱਕੇ ਹਨ। ਤੁਹਾਡਾ ਕੀ ਵਿਚਾਰ ਹੈ ਇਸ ਮਾਮਲੇ ਬਾਰੇ? ਤੁਸੀਂ ਵੀ ਆਪਣੀ ਕੀਮਤੀ ਰਾਏ ਜ਼ਰੂਰ ਦੱਸੋ। ਬਾਕੀ ਤੁਸੀਂ Punjabi Breaking News Kisan ਵੇਖ ਰਹੇ ਹੋ, ਮੈਂ ਤੁਹਾਡਾ ਦੋਸਤ ਈਸ਼ਰ ਸਿੰਘ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਨਾ ਨਾ ਭੁੱਲੋ। ਧੰਨਵਾਦ।